ਸਾਡਾ ਪਿੰਡ ਵਿਕਾਊ ਹੈ, ਮੁਸ਼ਕਾਬਾਦ ਵਿਕਾਊ ਹੈ, ਪੀਰਨੀਆਂ ਵਿਕਾਊ ਹੈ।
ਪਿੰਡ ਵਾਲਿਆਂ ਨੇ ਆਪਣਾ ਹੀ ਪਿੰਡ ਵਿਕਾਊ ਕਰ ਦਿੱਤਾ, ਆਪਣੇ ਹੀ ਘਰ ਵਿਕਾਊ ਕਰ ਦਿੱਤੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਆਖਿਰਕਾਰ ਅਜਿਹਾ ਕੀ ਹੋ ਗਿਆ ਕਿ ਪਿੰਡ ਦੇ ਲੋਕਾਂ ਨੂੰ ਆਪਣਾ ਹੀ ਪਿੰਡ ਛੱਡਣਾ ਪੈ ਰਿਹਾ ਹੈ, ਆਪਣਾ ਹੀ ਘਰ ਛੱਡਣਾ ਪੈ ਰਿਹਾ ਹੈ। ਇਹ ਮਾਮਲਾ ਸਮਰਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਤਿੰਨ ਪਿੰਡਾਂ ਦੇ ਸਮੂਹ ਨਗਰ ਨਿਵਾਸੀਆਂ ਨੇ ਆਪਣੇ ਪਿੰਡ ਅਤੇ ਆਪਣੇ ਘਰ ਵਿਕਾਊ ਕਰ ਦਿੱਤੇ ਨੇ ਅਤੇ ਕਿਹਾ ਹੈ ਕਿ ਇੱਥੇ ਅਸੀਂ ਫੈਕਟਰੀ ਨਹੀਂ ਲੱਗਣ ਦਿਆਂਗੇ। ਸਮਰਾਲਾ ਦੇ ਨੇੜੇ ਪਿੰਡ ਮੁਸ਼ੱਕਾਬਾਦ ਦੇ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਮਾਮਲਾ ਕਰੀਬ ਦੋ ਸਾਲਾਂ ਤੋਂ ਸੁਰਖੀਆਂ ਦੇ ਵਿੱਚ ਰਿਹਾ ਹੈ। ਬਹੁਤ ਵਾਰ ਪਿੰਡ ਨਿਵਾਸੀਆਂ ਵੱਲੋਂ ਪ੍ਰਸ਼ਾਸਨ ਅਤੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ, ਪਰ ਕੋਈ ਹੱਲ ਨਾ ਨਿਕਲਿਆ। ਹੁਣ ਪਿੰਡ ਮੁਸ਼ੱਕਾਬਾਦ ਅਤੇ ਨਾਲ ਲੱਗਦੇ ਦੋ ਪਿੰਡ ਟੱਪਰੀਆਂ ਅਤੇ ਖਿਰਨੀਆਂ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਸਾਡੇ ਪਿੰਡ ਵਿਕਾਊ ਹਨ, ਸਾਡੇ ਘਰ ਵਿਕਾਊ ਹਨ ਦੇ ਪੋਸਟਰ ਤਿੰਨ ਪਿੰਡਾਂ ਦੇ ਘਰਾਂ ਦੇ ਬਾਹਰ ਅਤੇ ਪਿੰਡ ਦੇ ਹਰ ਕੋਨੇ ਦੇ ਉੱਤੇ ਲਗਾਏ ਗਏ ਨੇ। ਪਿੰਡ ਨਿਵਾਸੀਆਂ ਦਾ ਕਹਿਣਾ ਹੈ ਕਿ ਦੋ ਸਾਲ ਤੋਂ ਅਸੀਂ ਆਪਣੇ ਪਿੰਡ ਦੇ ਵਿੱਚ ਲੱਗ ਰਹੀ ਗੈਸ ਫੈਕਟਰੀ ਦਾ ਵਿਰੋਧ ਕਰ ਰਹੇ ਹਾਂ। ਅਸੀਂ ਅਨੇਕਾਂ ਵਾਰ ਪ੍ਰਸ਼ਾਸਨ ਅਤੇ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ, ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਹੈ, ਪਰ ਕਿਸੇ ਨੇ ਕੋਈ ਸਾਡਾ ਹੱਲ ਨਾ ਕੱਢਿਆ। ਹੁਣ ਅਸੀਂ ਥੱਕ ਹਾਰ ਕੇ ਆਪਣੇ ਪਿੰਡ ਤੇ ਘਰ ਵਿਕਾਊ ਕਰ ਦਿੱਤੇ ਨੇ। ਪਿੰਡ ਨਿਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਇਹ ਪੋਸਟਰ ਇਸ ਕਰਕੇ ਲਗਾਏ ਹਨ, ਜੇਕਰ ਇਹ ਫੈਕਟਰੀ ਲੱਗਦੀ ਹੈ ਤਾਂ ਪਿੰਡ ਦੀ ਹਵਾ ਅਤੇ ਪਾਣੀ ਖਰਾਬ ਹੋ ਜਾਵੇਗਾ ਅਤੇ ਮਨੁੱਖੀ ਜੀਵਨ ਦੇ ਲਈ ਨਹੀਂ ਰਹੇਗਾ। ਇਸ ਦੇ ਲਈ ਅਸੀਂ ਆਪਣੇ ਘਰ ਵੇਚ ਕੇ ਇੱਥੋਂ ਚਲੇ ਜਾਵਾਂਗੇ। ਪਿੰਡ ਨਿਵਾਸੀਆਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਆਉਣ ਵਾਲੀ ਅਠਾਈ ਮਾਰਚ ਨੂੰ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਜਾਮ ਕਰਕੇ ਅਣਮਿੱਥੇ ਸਮੇਂ ਦੇ ਲਈ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਵਾਉਣ ਲਈ ਅਸੀਂ ਧਰਨਾ ਲਾਵਾਂਗੇ।
ਸਰ, ਪਿੰਡ ਵਿਕਾਊ ਦੇ ਆਪਾਂ ਨੇ, ਮੈਂ ਸਰਪੰਚ ਸਾਹਿਬ ਮਾਲਵਿੰਦਰ ਸਾਹਿਬ ਦੀ ਮਤਲਬ ਵਾਈਫ ਹੈਗੀ ਹਾਂ, ਅਤੇ ਸਰ ਅਸੀਂ ਇਹ ਜਿਹੜੇ ਮਤਲਬ ਪੋਸਟਰ ਲਗਾਏ ਨੇ, ਇਸ ਸੰਬੰਧ 'ਚ ਲਗਾਏ ਨੇ ਕਿਉਂਕਿ ਇੱਥੇ ਸਾਡੀ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗ ਰਹੀ ਹੈ, ਬਾਇਓਗੈਸ, ਅਤੇ ਉਹ ਫੈਕਟਰੀ ਬਹੁਤ ਹੀ ਮਤਲਬ ਨੁਕਸਾਨਦਾਇਕ ਹੈਗੀ ਆ। ਘੁੰਗਰਾਲੀ ਸਿੱਖਾਂ ਇਹ ਫੈਕਟਰੀ ਪਹਿਲਾਂ ਲੱਗੀ ਹੈਗੀ ਆ, ਸੋਰੀ ਰਾਜਪੂਤਾਂ, ਅਤੇ ਉੱਥੇ ਇਹ ਫੈਕਟਰੀ ਲੱਗੀ ਆ ਤਾਂ ਉੱਥੇ ਮਤਲਬ ਸਾਡੀ ਜਿਹੜੀ ਪੂਰੀ ਪੰਚਾਇਤ, ਪਿੰਡ ਦੇ ਪਤਵੰਤੇ ਸੱਜਣ ਨੇ, ਉਹ ਸਾਰੇ ਜਾਣੇ ਜਾ ਕੇ ਉੱਥੇ ਉਹਨਾਂ ਨੇ ਮਤਲਬ ਚੈੱਕ ਕੀਤਾ ਤਾਂ ਉਹ ਉੱਥੇ ਉਹਨਾਂ ਮਤਲਬ ਦਸ ਮਿੰਟ ਵੀ ਉਹ ਖੜ੍ਹ ਨਹੀਂ ਸਕੇ। ਦਸ ਮਿੰਟ ਵੀ ਉਹਨਾਂ ਨੂੰ ਖੜ੍ਹਨਾ ਮੁਸ਼ਕਿਲ ਹੋ ਗਿਆ ਸੀ। ਇੰਨੀ ਜ਼ਿਆਦਾ ਮਤਲਬ ਗੰਦੀ ਉੱਥੇ ਸਮੈਲ ਸੀਗੀ ਉੱਥੇ, ਮਤਲਬ ਤੁਸੀਂ ਖੁਦ ਸਮਝ ਸਕਦੇ ਹੋ ਵੀ ਕਿਹੋ ਜਿਹੀ ਮਤਲਬ ਬਿਮਾਰੀਆਂ ਫੈਲਣ ਵਾਲੀ ਜਾਂ ਘਟੀਆ ਗੈਸ ਜਾਂ ਆਪਣੀ ਮਤਲਬ ਕਿ ਦਿਮਾਗ ਨੂੰ ਚੜ੍ਹਨ ਵਾਲੀ, ਤਾਂ ਉਹ ਇੰਨੀ ਗੰਦੀ ਗੈਸ ਸੀਗੀ ਅਤੇ ਉੱਥੇ ਦਸ ਮਿੰਟ ਨਹੀਂ ਖੜ੍ਹ ਹੋਇਆ ਤਾਂ ਪੂਰਾ ਜੀਵਨ ਉੱਥੇ ਆਪਾਂ ਕਿਵੇਂ ਰਹਿ ਸਕਦੇ ਹਾਂ।
ਜਿਵੇਂ ਕਿ ਤੁਸੀਂ ਦੱਸਿਆ ਪਿੰਡ 'ਚ ਫੈਕਟਰੀ ਲੱਗ ਰਹੀ ਆ, ਉਹਨੂੰ ਲੈ ਕੇ ਤੁਸੀਂ ਤੁਸੀਂ ਪ੍ਰਸ਼ਾਸਨ ਅਧਿਕਾਰੀ ਨੂੰ ਮਿਲੇ?
ਜੀ ਬਿਲਕੁਲ, ਸਾਡੇ ਨਾਲ ਸਾਡੇ ਮਤਲਬ ਜਿਹੜੇ ਸਰਪੰਚ ਸਾਹਿਬ ਜਾਂ ਪੰਜ ਦੀ ਪੰਚਾਇਤ ਹੈਗੀ ਆ ਜਾਂ ਪਿੰਡ ਦੇ ਸਾਰੇ ਲੋਕ ਇਕੱਠੇ ਹੋ ਕੇ ਟਾਈਮ ਟੂ ਟਾਈਮ ਉਹਨਾਂ ਨਾਲ ਮਤਲਬ ਰਾਬਤਾ ਕਰਦੇ ਰਹਿੰਦੇ ਨੇ ਇਸ ਗੱਲ ਨਾਲ। ਮਤਲਬ ਜਦੋਂ ਤੋਂ ਸਟਾਰਟ ਹੋਈ ਉਦੋਂ ਤੋਂ ਹੀ ਇਹਨਾਂ ਨੇ ਗੱਲ ਕਰਨੀ ਸ਼ੁਰੂ ਕਰਤੀ ਸੀ। ਇਹ ਮਤਲਬ ਗੱਲ ਕਰਦੇ ਸੀਗੇ, ਪਰ ਉਹਨਾਂ ਨੇ ਤਾਂ ਜਿਵੇਂ ਪ੍ਰਸ਼ਾਸਨ ਨੇ ਤਾਂ ਜੂੰ ਹੀ ਨਹੀਂ ਸਰਕ ਰਹੀ ਕੰਨ ਤੇ।
ਇੱਕ ਪਿੰਡ ਵਾਲਿਆਂ ਨੇ ਰੋਡ ਵੀ ਜਾਮ ਕੀਤਾ ਸੀਗਾ, ਤੁਸੀਂ ਧਰਨਾ ਚੱਕਿਆ ਸੀ ਉੱਥੋਂ, ਕਿਸ ਕਿਸ ਗੱਲ ਵਿੱਚ ਚੱਕਿਆ ਸੀ?
ਹਾਂਜੀ ਸਰ, ਉਹਨਾਂ ਦਾ ਜਿਹੜਾ ਧਰਨਾ ਸੀ ਇਸ ਕਰਕੇ ਚੱਕਿਆ ਸੀ ਕਿਉਂਕਿ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਇਹ ਫੈਕਟਰੀ ਨਹੀਂ ਲਾਈ ਜਾਏਗੀ।
ਕਿਹਨਾਂ ਨੇ ਦਿੱਤਾ ਸੀ?
ਸਰ, ਇਹ ਜਿਹੜੀ ਮਤਲਬ ਆਪਣੇ ਏ ਡੀ ਸੀ ਸਾਹਿਬ ਨੇ, ਉਹਨਾਂ ਨੇ ਕਿਹਾ ਸੀ ਕਿ ਇਹ ਧਰਨਾ ਮਤਲਬ ਫੈਕਟਰੀ ਨਹੀਂ ਲੱਗੇਗੀ, ਤਾਂ ਇਸ ਆਸ਼ਵਾਸਨ ਦੇ ਨਾਲ ਪਿੰਡ ਦੇ ਜਿਹੜੇ ਲੋਕ ਸੀਗੇ ਇਹਨਾਂ ਨੇ ਧਰਨਾ ਚੱਕ ਲਿਆ ਸੀ, ਸਹਿਮਤੀ ਬਣ ਗਈ।
ਇਹ ਲੜਾਈ ਕਿੰਨੇ ਟਾਈਮ ਤੋਂ ਚੱਲਦੀ ਹੈ?
ਸਰ, ਇਹ ਲੜਾਈ ਦੋ ਸਾਲਾਂ ਤੋਂ, ਪਿਛਲੇ ਦੋ ਸਾਲਾਂ ਤੋਂ ਚੱਲ ਰਹੀ ਹੈ। ਪਿਛਲੇ ਦੋ ਸਾਲਾਂ ਤੋਂ ਮਤਲਬ ਇਹ ਚਾਰ ਦੀਵਾਰੀ ਬਣੀ ਸੀਗੀ।
ਇਹ ਹੁਣ ਫੈਕਟਰੀ ਦਾ ਕੰਮ ਚੱਲਦਾ ਪਿਆ ਜਾਂ ਬੰਦ?
ਨਹੀਂ ਸਰ, ਚੱਲਦਾ ਪਿਆ ਜੀ, ਉਹ ਟਾਈਮ ਟੂ ਟਾਈਮ ਆਉਂਦੇ ਆ, ਆਪਣਾ ਮਤਲਬ ਕੰਮ ਕਰਨ ਉੱਥੇ ਸ਼ੁਰੂ ਕਰ ਦਿੰਦੇ ਆ।
ਜਿਹੜੇ ਪੋਸਟਰ ਲਗਾਏ ਨੇ, ਇਹ ਕਿਉਂ ਲਗਾ ਦਿੱਤੇ ਤੁਸੀਂ ਪੋਸਟਰ?
ਸਰ, ਇਹ ਪੋਸਟਰ ਇਸ ਲਈ ਲਗਾਏ ਗਏ ਨੇ ਕਿਉਂਕਿ ਇੱਥੇ ਰਹਿਣ ਯੋਗ ਤਾਂ ਰਹਿਣਾ ਨਹੀਂ ਹੈਗਾ ਵਾਤਾਵਰਨ, ਬੱਚਿਆਂ ਨੇ ਬਿਮਾਰ ਹੋਣਾ, ਬੁੱਢਿਆਂ ਨੇ ਸਫ਼ਰ ਕਰਨਾ, ਸਾਨੂੰ ਸਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਅਤੇ ਫਿਰ ਆਪਾਂ ਨੂੰ ਇਹ ਪਿੰਡ ਵਿਕਾਊ ਹੀ ਕਰਨਾ ਪਿਆ ਕਿਉਂਕਿ ਇਹ ਰਹਿਣ ਯੋਗ ਹੀ ਨਹੀਂ ਰਹਿਣਾ।
ਪਿੰਡ ਵਿੱਚ ਹੀ ਗੈਸ ਦੀ ਫੈਕਟਰੀ ਲੱਗ ਰਹੀ ਹੈ, ਜੋ ਬਹੁਤ ਹੀ ਜ਼ਹਿਰੀਲੀ ਗੈਸ ਮਤਲਬ ਪੈਦਾ ਹੋਊਗੀ ਇਹਦੇ ਵਿੱਚੋਂ, ਜੋ ਪਿੰਡ ਦੇ ਲਈ, ਬੱਚਿਆਂ ਲਈ, ਸਭ ਲਈ, ਆਲੇ ਦੁਆਲੇ ਦੇ ਪਿੰਡਾਂ ਲਈ ਬਹੁਤ ਖਤਰਨਾਕ ਹੈ ਜੀ। ਆਉਣ ਵਾਲਾ ਭਵਿੱਖ ਆ ਜਿਹੜਾ ਉਹ ਪੂਰਾ ਖਰਾਬ ਦਿਖਾਈ ਦੇ ਰਿਹਾ ਜੀ।
ਇਹਨੂੰ ਲੈ ਕੇ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਸਭ ਦੇ ਨਾਲ ਗੱਲ ਹੋ ਗਈ ਆ ਜੀ, ਸਾਰੇ ਇਹੀ ਆਸ਼ਵਾਸਨ ਦਵਾ ਕੇ ਜੀ ਜਾਂਦੇ ਵੀ ਹਾਂ ਹਟਾ ਦਿੰਦੇ ਆ, ਪਰ ਕੋਈ ਸਾਥ ਨਹੀਂ ਦੇ ਰਿਹਾ।
ਕੀ ਹੁਣ ਫੈਕਟਰੀ ਦਾ ਕੰਮ ਚੱਲ ਰਿਹਾ ਜਾਂ ਬੰਦ?
ਹੁਣ ਚੱਲ ਰਿਹਾ ਸੀ, ਲਗਾਤਾਰ ਚੱਲ ਰਿਹਾ, ਦਿਨ ਰਾਤ ਚੱਲ ਰਿਹਾ ਕੰਮ।
ਤੁਸੀਂ ਧਰਨਾ ਵੀ ਲਗਾਇਆ ਸੀ, ਫਿਰ ਵੀ ਕੰਮ ਚੱਲ ਰਿਹਾ?
ਅਜੇ ਵੀ ਕੰਮ ਚੱਲਦਾ, ਹਾਂਜੀ।
ਤੇ ਕੀ ਮੰਗ ਕੀ ਰੱਖ ਰਹੇ ਹੋ ਤੁਸੀਂ?
ਮੰਗ ਇਹੀ ਹੈ ਜੀ ਸਾਡੀ ਇਹ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਪਿੰਡ ਦੇ ਵਿੱਚੋਂ।
ਸਰ, ਅਸੀਂ ਬਹੁਤ ਦੁਖੀ ਹਾਂ ਜੀ। ਸਾਨੂੰ ਦੋ ਸਾਲ ਹੋ ਗਏ, ਸਾਡੇ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਰਲਿਆ ਹੈ ਜੀ। ਅਸੀਂ ਇਹੀ ਕਹਿ ਸਕਦੇ ਹਾਂ ਕਿ ਜੋ ਹੁਣ ਸਾਨੂੰ ਵਿਸ਼ਵਾਸ ਦਵਾ ਦਿੰਦਾ, ਨਾ ਤਾਂ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਜੀ।
ਕਿਹਨਾਂ ਦੇ ਨਾਲ ਰਲਿਆ ਹੋਇਆ ਤੁਸੀਂ?
ਕੋਈ ਹੁਣ ਫੈਕਟਰੀ ਵਾਲਿਆਂ ਨਾਲ ਰਲਿਆ ਹੋਇਆ, ਸਾਡੇ ਪਿੰਡ ਦੇ ਪਰਮਿੰਦਰ ਸਿੰਘ ਨੇ ਜੀ। ਉਹ ਸਾਨੂੰ ਉਹਨਾਂ ਨੂੰ ਅਸੀਂ ਬਹੁਤ ਬੇਨਤੀਆਂ ਕਰ ਕਰ ਰੋਕ ਲਿਆ ਵੀ ਕੋਈ ਹੋਰ ਪ੍ਰੋਜੈਕਟ ਲਾ ਲਓ ਵੀ ਜਾਂ ਕਿੱਦਾਂ ਕਰਕੇ ਵੀ ਆਪਣੇ ਪਿੰਡ ਦਾ ਨੁਕਸਾਨ ਹੋਊਗਾ, ਸਾਡਾ ਆਉਣ ਵਾਲਾ ਪਾਣੀ, ਹਵਾ, ਦੂਧ ਸਾਰਾ ਕੁਝ ਇਹਨੇ ਕਰ ਦੇਣਾ ਜੀ। ਹੁਣ ਚਾਲੀ ਚਾਲੀ ਫੁੱਟ ਦੇ ਟੋਏ ਪੁੱਟੇ ਪਏ ਜੀ, ਉੱਥੇ ਜਾ ਕੇ ਤਾਂ ਦੇਖੋ, ਇਹਨਾਂ ਦੇ ਮਸ਼ੀਨਾਂ ਮਤਲਬ ਚੱਲਦੀਆਂ ਨੇ, ਕੋਈ ਪ੍ਰਸ਼ਾਸਨ ਰੋਕ ਨਹੀਂ ਰਿਹਾ ਸਾਨੂੰ। ਐਸ ਡੀ ਉਹਨੇ ਆਪਣੇ ਏ ਡੀ ਸੀ ਸਾਹਿਬ ਨੇ ਕਿਹਾ ਸੀ ਵੀ ਜਿੰਨਾ ਚਿਰ ਸੱਤਰ ਪਰਸੈਂਟ ਵੀ ਲੋਕਾਂ ਦੀ ਸਹਿਮਤੀ ਨਹੀਂ ਹੁੰਦੀ ਜਿੱਦਾਂ ਸਾਡਾ ਧਰਨਾ ਤੇ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ। ਇਹਨਾਂ ਨੇ ਉਦੋਂ ਉਹਦੇ ਬਾਵਜੂਦ ਫੇਰ ਕੰਮ ਚਲਾ ਤਾ ਜੀ। ਅਤੇ ਬਾਕੀ ਉਹ ਪਰਮਿੰਦਰ ਸਿੰਘ ਰੋਜ਼ ਇਹ ਹਵਾਲਾ ਦਿੰਦਾ, ਕਹਿੰਦਾ ਜੇ ਤੁਸੀਂ ਮੇਰੀ ਫੈਕਟਰੀ ਨਹੀਂ ਲੱਗਣ ਦਿੰਦੇ, ਕਦੇ ਕਹਿੰਦਾ ਮੈਂ ਆਪਣੇ ਡੀ ਸੀ ਦਫ਼ਤਰ ਦੇ ਮੂਹਰੇ ਜਾ ਕੇ ਸ਼ੂਟ ਕਰ ਲੂੰਗਾ, ਕਦੇ ਕਹਿੰਦਾ ਮੈਂ ਨਹਿਰ 'ਚ ਛਾਲ ਮਾਰ ਲੈਣੀ ਆ। ਬਕਾਇਦਾ ਏ ਡੀ ਸੀ ਅਤੇ ਐਸ ਡੀ ਐਮ ਸਾਹਿਬ ਦੀ ਮੌਜੂਦਗੀ 'ਚ ਗੱਲਾਂ ਕਹੀਆਂ ਨੇ ਉਹਨੇ।
ਕਿਸ ਤਰ੍ਹਾਂ ਦੀ ਕਾਰਵਾਈ ਚਾਹ ਰਹੇ ਹੋ ਤੁਸੀਂ ਜਿਹੜੀ ਇਹੋ ਜਿਹੀਆਂ ਗੱਲਾਂ ਕਰਦੇ ਨੇ?
ਸਰ, ਸਾਡੀ ਬੇਨਤੀ ਇਹ ਆ ਵੀ ਅਸੀਂ ਇਹਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ ਹਾਂ ਵੀ ਸਾਡੇ ਪਿੰਡ ਫੈਕਟਰੀ ਨਹੀਂ ਲੱਗਣੀ ਚਾਹੀਦੀ। ਸਾਡੇ ਮੰਨ ਲਓ ਆਉਣ ਵਾਲੇ ਬੱਚਿਆਂ ਦਾ ਭਵਿੱਖ ਮੰਨ ਲਾ ਵੀ ਆਉਣ, ਦੇਖੋ ਹੁਣ ਇੱਕ ਤਾਂ ਬਿਮਾਰੀ ਕੰਨੀਓ ਮਰਾਂਗੇ, ਫਿਰ ਆਰਥਿਕ ਪੱਖੋਂ ਮਰਾਂਗੇ, ਸਾਡਾ ਪੈਸਾ ਸਾਡੇ ਕੋਲ ਲੋਕ ਤਾਂ ਪਹਿਲਾਂ ਹੀ ਕਰਜ਼ਈ ਨੇ ਜੀ।
ਤੇ ਹੁਣ ਪਿੰਡ ਵਿਕਾਊ ਲਾਇਆ ਹੋਇਆ ਵਾ।
ਪਿੰਡ ਹੁਣ ਅਸੀਂ ਪਹਿਲਾਂ ਹੀ ਵੇਚ ਦਿੰਦੇ ਹਾਂ ਜੀ। ਉੱਥੇ ਅਸੀਂ ਘੁੰਗਰਾਲੀ ਰਾਜਪੂਤਾਂ ਗਏ ਹਾਂ, ਉਹ ਲੋਕ ਦੁਖੀ ਨੇ। ਉਹ ਕਹਿੰਦੇ ਅਸੀਂ ਰੋਟੀ ਖਾਣ ਕੰਨੀਓ ਵੀ ਸਾਨੂੰ ਇੰਨੀ ਸਮੈਲ ਮੁਸਕ ਆਉਂਦਾ ਵੀ ਅਸੀਂ ਤਾਂ ਵੀ ਬਹੁਤ ਔਖੇ ਹਾਂ। ਅਸੀਂ ਕਹਿੰਦੇ ਵੀ ਅਸੀਂ ਪਹਿਲਾਂ ਹੀ ਵੇਚ ਕੇ ਆਪਣਾ ਕਿਸੇ ਹੋਰ ਪਾਸੇ ਐਡਜਸਟਮੈਂਟ ਕਰ ਲੈਂਦੇ ਹਾਂ ਆਪਣੀ, ਵੀ ਇਹ ਫਿਰ ਆਪਣਾ ਭਾਈ ਖੁਸ਼ ਹੋ ਜਾਵੇ।
ਤਾਂ ਪੋਸਟਰ ਲਾਉਣ ਤੋਂ ਬਾਅਦ ਕੋਈ ਅਧਿਕਾਰੀ ਤੁਹਾਡੇ ਕੋਲ ਆਇਆ ਨਹੀਂ?
ਸਾਡੇ ਕੋਲ ਕੋਈ ਨਹੀਂ ਜੀ ਆਇਆ।
ਤੇ ਹੁਣ ਅਗਲਾ ਸਟੈਪ ਕੀ ਹੈ ਤੁਹਾਡਾ?
ਅਗਲਾ ਸਟੈਪ ਆ ਜੀ ਹੁਣ ਅਠਾਈ ਤਰੀਕ ਦਾ ਜੀ, ਹੁਣ ਸਾਡੇ ਆਪਣਾ ਧਰਨਾ ਲਾਉਣਾ ਜੀ ਆਪਣੇ ਰੋਡ ਦੇ ਉੱਤੇ ਚੰਡੀਗੜ੍ਹ ਦੇ।
ਧਰਨਾ ਉਹਦਾ ਪਹਿਲਾਂ ਵੀ ਲੱਗਿਆ ਸੀ ਤੁਹਾਡਾ?
ਸਰ, ਧਰਨਾ ਸਾਡਾ ਲੱਗਿਆ ਸੀ, ਸਾਨੂੰ ਉਹਨਾਂ ਨੇ ਏ ਡੀ ਸੀ ਸਾਹਿਬ ਨੇ ਅਤੇ ਬਾਕੀ ਡੀ ਐਸ ਪੀ ਸਾਹਿਬ, ਐਚ ਓ ਸਾਹਿਬ, ਐਸ ਐਚ ਓ ਸਾਹਿਬ, ਹੋਰ ਪ੍ਰਸ਼ਾਸਨ ਆਇਆ ਸੀ ਨਾਲ। ਉਹ ਕਹਿੰਦੇ ਵੀ ਤੁਹਾਨੂੰ ਹੁਣ ਅਸੀਂ ਇਹਦਾ ਵੀ ਮੰਨ ਲਾ ਵੀ ਅਸੀਂ ਲੱਗਣ ਨਹੀਂ ਦਿੰਦੇ, ਵੀ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਆ ਜੀ। ਅਸੀਂ ਉਹਨਾਂ ਦੇ ਵਿਸ਼ਵਾਸ 'ਚ ਆ ਕੇ ਜੀ ਆਪਣਾ ਧਰਨਾ ਹਟਾ ਲਿਆ ਵੀ ਇਹਨਾਂ ਨੇ ਪੱਚੀ ਤਰੀਕ ਦਿੱਤੀ ਸੀ। ਉਦੋਂ ਬਾਅਦ ਜੀ ਹੁਣ ਇਹਨਾਂ ਦਾ ਕੰਮ ਫੇਰ ਚੱਲਦਾ। ਹੁਣ ਅਸੀਂ ਜੜ ਪੱਟ ਕੇ ਉੱਠਾਂਗੇ ਜਾਂ ਤਾਂ ਫਿਰ ਅਸੀਂ ਉੱਥੇ ਪੱਕਾ ਧਰਨਾ ਲਾਉਣਾ ਜੀ। ਅਸੀਂ ਜੋ ਵੀ ਸਾਡਾ ਹੋਊਗਾ ਪੱਕਾ ਮੋਰਚਾ ਲਾਊ, ਜਿੰਨੇ ਸਾਡਾ ਮੋਰਚਾ ਫਤਿਹ ਨਹੀਂ ਹੁੰਦਾ ਉਨਾ ਚਿਰ ਅਸੀਂ ਉੱਠਣਾ ਨਹੀਂ ਹੈਗਾ।
ਇਸ ਬਾਰੇ ਵਿਧਾਇਕ ਜਗਤਾਰ ਸਿੰਘ ਦਿਆਲਪੁਰ ਦਾ ਕਹਿਣਾ ਸੀ ਕਿ ਮੈਂ ਹਮੇਸ਼ਾ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਖੜਾ ਹਾਂ। ਜੇਕਰ ਇਸ ਫੈਕਟਰੀ ਦੇ ਨਾਲ ਕੋਈ ਪਿੰਡ ਨਿਵਾਸੀਆਂ ਨੂੰ ਨੁਕਸਾਨ ਹੁੰਦਾ ਹੈ ਤਾਂ ਅਸੀਂ ਨਹੀਂ ਹੋਣ ਦੇਵਾਂਗੇ। ਵਿਧਾਇਕ ਨੇ ਕਿਹਾ ਹੈ ਕਿ ਮੈਂ ਪਿੰਡ ਵਾਸੀਆਂ ਦੀ ਪਰੇਸ਼ਾਨੀ ਦੂਰ ਕਰਵਾਉਣ ਦੇ ਲਈ ਸੀਐਮ ਸਾਹਿਬ ਦੇ ਨਾਲ ਵੀ ਮੀਟਿੰਗ ਕਰਵਾ ਦੇਵਾਂਗਾ।
ਉਹਨਾਂ ਪਿੰਡਾਂ 'ਚ ਕੋਈ ਫੈਕਟਰੀ ਲੱਗ ਰਹੀ ਆ ਅਤੇ ਜਿਹਦੇ ਸੰਬੰਧ 'ਚ ਮੈਂ ਦੇਖਿਆ ਪਿਛਲੇ ਦਿਨ ਧਰਨੇ ਵੀ ਲਾਏ ਨੇ ਉਹਨਾਂ ਨੇ ਨਾ। ਅਤੇ ਮੈਂ ਦੇਖੋ ਹਮੇਸ਼ਾ ਇਹ ਗੱਲ ਕਰਦਾ ਵੀ ਜੇ ਕੋਈ ਉਸ ਚੀਜ਼ ਦਾ ਨੁਕਸਾਨ ਹੈਗਾ ਜਾਂ ਉਹ ਚੀਜ਼ ਸਾਡੇ ਉਹਦੇ ਵਾਸਤੇ ਸਹੀ ਨਹੀਂ ਹੈਗੀ, ਤਾਂ ਮੈਂ ਹਮੇਸ਼ਾ ਪਿੰਡ ਵਾਲਿਆਂ ਨਾਲ ਖੜ੍ਹਾ। ਅਤੇ ਉਹਦੇ ਸੰਬੰਧ ਦੇ ਵਿੱਚ ਇੱਕ ਦਿਨ ਅਸੀਂ ਵਿਜ਼ਿਟ ਵੀ ਕਰਕੇ ਆਏ ਘੁੰਗਰਾਲੀ ਹੈ ਨਾ। ਅਤੇ ਪਰ ਹਜੇ ਜਿੰਨਾ ਚਿਰ ਸਭ ਤੋਂ ਵੱਡੀ ਗੱਲ ਆ, ਜਿੱਥੇ ਫੈਕਟਰੀ ਲੱਗ ਰਹੀ ਹੈ, ਜਿਵੇਂ ਉਹ ਲੋਕ ਨੇ ਤਿੰਨਾਂ ਪਿੰਡਾਂ ਦੇ, ਉਹਨਾਂ ਨੂੰ ਨਾਲ ਲੈ ਕੇ ਜੇ ਫੈਕਟਰੀ ਲਾਉਣੀ ਹੈ ਤਾਂ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ। ਪਰ ਗੱਲ ਇਹ ਆ ਵੀ ਜੇ ਕੋਈ ਉਹਦਾ ਨੁਕਸਾਨ ਆ ਹੈ ਨਾ, ਇਹ ਵੀ ਸਾਨੂੰ ਦੇਖਣਾ ਬਣਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ, ਜੋ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਤਾਂ ਨਹੀਂ ਹੈਗੀ, ਇਹ ਜ਼ਰੂਰੀ ਹੈ। ਜੇ ਉਹਨਾਂ ਦਾ ਡਰ ਆ, ਸਾਨੂੰ ਡਰ ਉਹਨਾਂ ਨੂੰ ਦੂਰ ਕਰਨਾ ਪੈਣਾ ਹੈ ਨਾ। ਸਭ ਤੋਂ ਵੱਡੀ ਗੱਲ ਆ ਸਾਨੂੰ ਸਾਡੇ ਲੋਕ ਬਹੁਤ ਜ਼ਰੂਰੀ ਨੇ, ਸਾਡੇ ਪਿੰਡ ਵਾਲੇ ਇਹ ਲੋਕ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਤਾਂ ਪਰਿਵਾਰ ਆ। ਜੇ ਮੈਂ ਵਿਧਾਨ ਸਭਾ ਹਲਕਾ ਸਮਾਣਾ ਦੀ ਗੱਲ ਕਰਾਂ ਤਾਂ ਖਾਸ ਕਰਕੇ ਮੁਸਤਫਾਬਾਦ ਦੀ ਕਰਾਂ, ਮੇਰੀ ਤਾਂ ਖਾਸ ਸਾਂਝ ਆ ਉਸ ਪਿੰਡ ਨਾਲ, ਅਤੇ ਮੈਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜ੍ਹਾ ਅਤੇ ਜਿੱਥੇ ਵੀ ਮੈਂ ਜਿਵੇਂ ਦੀ ਵੀ ਕੋਈ ਗੱਲਬਾਤ ਹੋਊਗੀ, ਮੈਂ ਛੇਤੀ ਉਹਨਾਂ ਦੀ ਮੀਟਿੰਗ, ਪਹਿਲਾਂ ਤਾਂ ਇੱਕ ਦਿਨ ਬਣਾਇਆ ਸੀਗਾ ਪ੍ਰੋਗਰਾਮ, ਉਹ ਰੱਦ ਹੋ ਗਿਆ, ਸੀ ਐਮ ਸਾਹਿਬ ਨਾਲ ਵੀ ਕਰਾਊਂਗਾ, ਜਿਵੇਂ ਦਾ ਵੀ ਪ੍ਰੋਗਰਾਮ ਆ ਮੈਂ ਉਹਨਾਂ ਦੇ ਨਾਲ ਆ ਹਮੇਸ਼ਾ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi Tv.